ਮੋਗਾ ਦੇ ਛੇਵੀਂ ਪਾਤਸ਼ਾਹੀ ਗੁਰਦੁਆਰਾ ਨੇੜੇ NRI Gurbachan Singh ਦੇ ਘਰ ਨੂੰ ਉਸ ਦੇ ਹੀ ਰਿਸ਼ਤੇਦਾਰ ਨੇ ਕਬਜ਼ਾ ਕਰ ਲਿਆ। ਪ੍ਰਸ਼ਾਸਨ ਨੂੰ ਸ਼ਿਕਾਇਤ ਕਰਨ ਤੋਂ ਬਾਅਦ ਕਾਰਵਾਈ ਸ਼ੁਰੂ ਹੋ ਗਈ ਤੇ ਤਹਿਸੀਲਦਾਰ ਲਖਵਿੰਦਰ ਸਿੰਘ ਅਤੇ DSP Varinder Singh ਭਾਰੀ ਫੋਰਸ ਲੈ ਕੇ NRI ਨੂੰ ਕਬਜ਼ੇ ਵਿੱਚ ਲੈਣ ਲਈ ਪਹੁੰਚੇ, ਪਰ ਘਰ ਨੂੰ ਤਾਲਾ ਲੱਗਾ ਹੋਣ ਕਾਰਨ ਵਾਪਸ ਪਰਤ ਗਏ ਅਤੇ ਅਗਲੇ ਦਿਨ ਦੋਵਾਂ ਧਿਰਾਂ ਨੂੰ ਦਫ਼ਤਰ ਬੁਲਾਇਆ ਗਿਆ। ਜਦੋਂ NRI 8 ਫਰਵਰੀ ਨੂੰ ਅਮਰੀਕਾ ਤੋਂ ਪਰਤਿਆ ਤਾਂ ਉਸ ਨੂੰ ਆਪਣੇ ਕਮਰੇ ਵਿੱਚ ਨਹੀਂ ਵੜਨ ਦਿੱਤਾ ਗਿਆ ਤੇ ਦੋਹਾਂ ਵਿਚਾਲੇ ਹੋਏ ਤਕਰਾਰ ਦੀ CCTV footage ਵੀ ਸਾਹਮਣੇ ਆਈ ਹੈ।
ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ ਜੀ।
ਕੀ ਮਾਮਲਾ ਕੀ ਹੈ ਸਾਰਾ ਤੁਹਾਡੇ ਨਾਲ ਜਿਹੜੀ ਇਹ ਕੁਝ ਬੰਦੇ ਆਏ ਸੀਗੇ, ਧੱਕਾ ਮੁੱਕੀ ਕੀਤੀ?
ਹਾਂਜੀ, ਇਹ ਸਾਨੂੰ ਕਹਿੰਦੇ ਸਾਨੂੰ ਘਰੋਂ ਕੱਢਣਾ, ਸਾਨੂੰ ਇੱਥੇ ਰਹਿਣ ਨਹੀਂ ਦੇਣਾ। ਅਸੀਂ 25 ਸਾਲ ਤੋਂ ਇੱਥੇ ਰਹਿ ਰਹੇ ਹਾਂ। ਸਾਡੀ ਨਾਨੀ ਸਾਨੂੰ ਵਸੀਅਤ ਕਰਾ ਕੇ ਗਈ ਸੀਗੀ, ਸਾਰਾ ਕੁਝ ਸਾਨੂੰ ਦੇ ਕੇ ਗਈ ਸੀ। ਉਹ ਕਹਿੰਦੀ ਮੇਰੇ ਮਰਨ ਤੋਂ ਬਾਅਦ ਇਹਨਾਂ ਤੁਹਾਨੂੰ ਰਹਿਣ ਨਹੀਂ ਦੇਣਾ ਇੱਥੇ।
ਇਹ ਕੌਣ ਲੋਕ ਹੈ?
ਹਾਂਜੀ, ਇਹ ਗੁਰਚਰਨ ਸਿੰਘ ਆ, ਬਲਜੀਤ ਸਿੰਘ ਆ, ਬਲਵਿੰਦਰ ਸਿੰਘ ਆ, ਗੁਰਸੇਵਕ ਸਿੰਘ ਆ, ਜਗਰੂਪ ਸਿੰਘ ਆ ਤੇ ਇੱਕ ਬੰਟੀ ਆ। ਉਹਨੇ ਬੰਟੀ ਦੇ ਨਾਲ ਅਣਪਛਾਤੇ ਪੰਜ ਸੱਤ ਬੰਦੇ ਲਿਆਇਆ ਸੀਗਾ। ਸਾਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਧੱਕਾ ਮੁੱਕੀ ਕੀਤਾ, ਧੱਕਾ ਮੁੱਕੀ ਕੀਤਾ ਸਾਡੇ ਨਾਲ।
ਤੇ ਤੁਸੀਂ ਪੁਲਿਸ
ਪਹਿਲੇ ਹਾਂ ਪੁਲਿਸ ਕੰਪਲੇਂਟ ਵੀ ਕੀਤੀ ਆ। ਪਹਿਲੇ ਦਿਨ ਹੀ ਇਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਕੀਤਾ। ਕੱਲ੍ਹ ਫੇਰ ਇਹਨਾਂ ਨੇ ਆ ਕੇ ਸਾਡੇ ਬਾਰ 'ਚ ਬਹੁਤ ਕੁਛ ਕੀਤਾ, ਸਾਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕੀਤੀ ਆ।
ਨਹੀਂ, ਪੁਲਿਸ ਕੰਪਲੇਂਟ ਕੀਤੀ, ਕੋਈ ਕਾਰਵਾਈ ਕੀਤੀ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈਗੀ ਸਾਡੀ।
ਦੁਬਾਰਾ ਤੁਸੀਂ ਪੁਲਿਸ ਕੋਲੇ ਗਏ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈਗੀ ਸਾਡੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਅਸੀਂ ਇੱਥੇ ਹੀ ਰਹਿਣਾ ਚਾਹੁੰਦੇ ਹਾਂ। 25 ਸਾਲ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਜਿੱਥੋਂ ਮਰਜ਼ੀ ਪੁੱਛਿਆ ਜਾਵੇ, 25 ਸਾਲ ਤੋਂ ਅਸੀਂ ਇਸੇ ਘਰ ਦੇ ਪ੍ਰੂਫ ਸਾਰੇ ਸਾਡੇ ਕੋਲੇ ਆ। ਆਧਾਰ ਕਾਰਡ, ਪੈਨ ਕਾਰਡ, ਸਭ ਪ੍ਰੂਫ ਸਾਡੇ ਕੋਲੇ ਆ।
ਮਹਾਰਾਜ ਦੇਖੋ ਜੀ, ਇਲਜ਼ਾਮ ਇਹ ਸਾਰੇ ਝੂਠੇ ਆ। ਮੈਂ ਇੱਥੇ 1998 ਦਾ ਆਪਦੇ ਬੱਚੇ ਲੈ ਕੇ ਇਸ ਪਰਿਵਾਰ ਦੇ ਵਿੱਚ ਰਹਿ ਰਿਹਾ, ਇਸ ਪਰਿਵਾਰ ਦੇ ਵਿੱਚ ਰਹਿ ਰਿਹਾ। ਜਿਹੜੀ ਮੇਰੀ ਇਹ ਨਾਨੀ ਸੀਗੀ, ਮੇਰੀ ਮੰਮੀ ਦੀ ਸਕੀ ਮਾਸੀ, ਮੇਰੇ ਆਪਦਾ ਮਾਮਾ ਨਾਨੀ ਹੈ ਨਹੀਂ ਸੀ, ਠੀਕ ਹੈ। ਇਹ ਨਾਨਕੀ ਛੱਕ ਕੇ ਹੀ ਮੈਂ ਗਿਆ ਸੀ ਮੇਰੇ ਮਾਮਾ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਮੇਰੀ ਨਾਨੀ ਆ, ਇਹਨੇ ਨਾਨੀ ਨੇ ਮੇਰੀ ਨੇ ਪੱਕੇ ਤੌਰ ਤੇ ਮੈਨੂੰ ਇੱਥੇ ਲੈ ਆਂਦਾ।
ਕੌਣ ਲੋਕ ਹੈ ਜੀ ਉਹ?
ਹਾਂਜੀ।
ਕੀ ਨਾਮ ਕੀ ਉਹਨਾਂ ਦਾ?
ਉਹਦੀ ਜਸਵਿੰਦਰ ਕੌਰ ਨਾਨੀ ਸੀ ਮੇਰੇ ਨਾਲ।
ਨਹੀਂ ਨਹੀਂ, ਜਿਹੜੇ ਤੇ ਤੁਹਾਡੇ ਇਲਜ਼ਾਮ ਨੇ, ਉਹਨਾਂ ਦਾ ਕੀ ਨਾਮ?
ਉਹਨਾਂ ਦੇ ਬੇਟੇ ਆ ਜਿਹੜੇ ਇਹ ਗੁਰਚਰਨ ਸਿੰਘ, ਉਹ ਲਾ ਲਏ ਆ ਇਲਜ਼ਾਮ ਜੀ।
ਕੀ ਲੱਗਦੇ ਕੀ ਹੈ ਤੁਹਾਡੇ ਜੀ ਉਹ?
ਮਾਮਾ ਜੀ ਲੱਗਦੇ ਆ।
ਮਾਮਾ ਜੀ ਲੱਗਦੇ ਆ?
ਹਾਂਜੀ।
ਹੁਣ ਮਸਲਾ ਕੀ ਹੈ ਜੀ, ਤੁਹਾਡੀ ਕੋਠੀ ਤੇ ਕਿਉਂ ਇਲਜ਼ਾਮ ਲਗਾਇਆ ਗਿਆ ਤੁਹਾਡੇ?
ਕੋਠੀ ਦਾ ਇਲਜ਼ਾਮ ਇਹ ਰਿਹਾ ਜੀ, 2000 ਜਦੋਂ ਮੈਨੂੰ ਇਹਨਾਂ ਨੇ ਰੱਖਿਆ ਲਿਆ ਕੇ 98 ਦੇ ਵਿੱਚ, ਉਸ ਤੋਂ ਬਾਅਦ ਅਸੀਂ ਇਸ ਘਰ ਦੇ ਵਿੱਚ ਰਹਿ ਰਹੇ ਹਾਂ। ਜਦੋਂ ਇਹ ਬਾਹਰ ਚਲੇ ਗਏ, ਮੈਂ ਵੀ ਫਿਰ ਇੱਥੇ ਰਹਿ ਰਿਹਾ। ਉਸ ਟਾਈਮ ਤੋਂ ਹੀ ਮੇਰੇ ਨਿੱਕੇ ਨਿੱਕੇ ਬੱਚੇ ਇੱਥੇ ਹੀ ਪੜ੍ਹੇ ਆ ਦੇਸਾ ਸਕੂਲ 'ਚ। ਇੱਥੋਂ ਦੇ ਸਰਟੀਫਿਕੇਟ ਆ, ਇੱਥੋਂ ਦੀਆਂ ਸਾਰੇ ਜੋ ਆਧਾਰ ਕਾਰਡ, ਪੈਨ ਕਾਰਡ ਵਗੈਰਾ, ਜੋ ਵੋਟਰ ਕਾਰਡ ਆ ਮੇਰੀ ਇਸ ਜਗ੍ਹਾ ਦੀ ਆ।
ਅਤੇ ਜਿਹੜੀ ਮੇਰੀ ਬੈਂਕ ਕਾਪੀਆਂ ਉਹ ਵੀ ਇੱਥੋਂ ਦੀਆਂ। ਜਿਹੜੀ ਮੇਰੀ ਦੂਜੀ ਆਪਣੀ ਬਾਅਦ ਦੇ ਵਿੱਚ ਨਾਨੀ ਨੇ 2010 ਦੇ ਵਿੱਚ ਮੈਨੂੰ ਇਹ ਮਕਾਨ ਮੈਨੂੰ ਦੇਤਾ ਸੀਗਾ। ਜਿਹੜਾ ਬਲਜੀਤ ਸਿੰਘ ਆ ਨਗਰ ਨਿਗਮ ਦੇ ਵਿੱਚ ਲੱਗਾ ਸੀਗਾ, ਉਹ ਇਹਨਾਂ ਦਾ ਦੂਜਾ ਆਪਣਾ ਮਾਮੇ ਦਾ ਤਾਏ ਦਾ ਪੁੱਤ ਆ ਜੀ, ਮੇਰੀ ਨਾਨੀ ਦੇ, ਠੀਕ ਆ, ਜੇਠ ਦਾ ਪੁੱਤ ਆ ਜੀ ਉਹ। ਹਾਂਜੀ, ਉਹ ਉਹਨਾਂ ਨੂੰ ਕਹਿੰਦੇ ਵੀ ਇੱਥੇ ਜਦੋਂ ਆਏ ਉਹਨਾਂ ਨੂੰ ਮਿਲਣ, ਇਹ ਉਹਨੂੰ ਕਹਿੰਦੇ ਵੀ ਬਲਜੀਤ ਤੂੰ ਲੱਗੀ ਹੈਗੀ ਇੱਥੇ ਆਪਣੇ ਕਮੇਟੀ ਘਰ, ਮੈਂ ਆਪਦੇ ਮੁੰਡਿਆਂ ਨਾਲ ਰਾਏ ਕਰ ਲਈ ਸਾਰਿਆਂ ਨਾਲ, ਤਿੰਨਾਂ ਨਾਲ, ਰਣਜੀਤ ਨਾਲ, ਜਸਵੀਰ ਨਾਲ ਤੇ ਗੁਰਚਰਨ ਨਾਲ, ਤੇ ਤੂੰ ਜਿਹੜੀ ਇਹਦੇ ਨਾਲ ਕੋਠੀ ਆ ਜਿਹੜੀ ਇਹਦੇ ਨਾਂ ਕਰਵਾ ਦੇ, ਠੀਕ ਆ, ਤੂੰ ਕਮੇਟੀ ਘਰ ਲੱਗਾ। ਉਹ ਕਹਿੰਦਾ ਠੀਕ ਆ ਮਾਸੀ ਕਰਵਾ ਦਿੰਦੇ ਹਾਂ। ਚਲੋ ਉਹਨਾਂ ਨੇ ਮੇਰੇ ਨਾਂ ਉਹ ਉਦੋਂ ਕਰਵਾਤੀ, ਉਹਨਾਂ ਨੇ ਉਹਨਾਂ ਰਾਹੀਂ ਹੋ ਗਈ ਆ। ਉਸ ਤੋਂ ਬਾਅਦ ਜਦੋਂ ਬਾਅਦ ਦੇ ਵਿੱਚ ਇਹ 2018 ਦੇ ਵਿੱਚ ਜਿਹੜਾ ਗੁਰਚਰਨ ਆ ਤੇ ਰਣਜੀਤ ਆ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਉਹਦੀ ਵਾਈਫ ਨੇ ਇਹ ਮਾਤਾ ਨੂੰ ਤੇ ਸਾਡੀ ਇਹ ਮਾਸੀ ਸੀ ਜਿਹੜੀ ਉਧਰ ਲੜ ਪਏ, ਕੁੱਟਮਾਰ ਕੀਤੀ। ਉਹ ਉੱਥੋਂ ਦੁਖੀ ਹੋ ਕੇ ਜਦੋਂ ਇੱਧਰ ਆਈਆਂ 2019 ਦੀ ਜਨਵਰੀ ਨੂੰ, ਤੇ ਉਹ ਆ ਕੇ ਮੈਨੂੰ ਸਾਰੀ ਹੱਡ ਬੀਤੀ ਦਿੱਤੀ। ਉਹ ਕਹਿੰਦੀ ਵੀ ਇਕਬਾਲ ਤੈਨੂੰ ਇਹ ਇਹਨਾਂ ਨੇ ਘਰੇ ਨਹੀਂ ਰਹਿਣ ਦੇਣਾ। ਉਹ ਮੈਨੂੰ ਕਹਿੰਦੀਆਂ ਸੀਗੀਆਂ ਵੀ ਉਹਨੂੰ ਘਰੋਂ ਉਠਾ ਦੇ ਤੇ ਭਜਾ ਦੇ। ਮੈਂ ਕਿਹਾ ਵੀ ਮੈਂ ਉਹਨੂੰ ਦੇ ਬੈਠੀ ਕੋਠੀ, ਮੈਂ ਤਾਂ ਦੇਤੀ, ਉਹ ਜਵਾਕ ਕਿੱਧਰ ਲੈ ਕੇ ਜਾਵੇ, ਬਾਕੀ ਜਾਇਦਾਦ ਜ਼ਮੀਨ ਜਿਹੜੀ ਉਹ ਤੁਹਾਡੀ ਆ ਤਿੰਨਾਂ ਦੀ। ਤੇ ਉਸ ਤੋਂ ਬਾਅਦ ਜੀ ਉਹ ਜਦੋਂ ਇੱਥੇ 19 ਚ ਆਈ ਆ, ਮੈਨੂੰ ਵਸੀਅਤ ਕਰਾ ਕੇ ਗਈ ਮੇਰੇ ਨਾਲ ਜਾ ਕੇ।
ਵਸੀਅਤ ਤੁਹਾਡੇ ਨਾਮ ਤੇ ਹੈ?
ਵਸੀਅਤ ਮੇਰੇ ਨਾਂ ਜੀ, ਕਚਹਿਰੀ ਦੇ ਵਿੱਚ ਰਜਿਸਟਰਡ ਆ, ਉਹ ਮੇਰੇ ਨਾਂ ਕਰਵਾ ਕੇ ਗਈ ਆ ਵੀ ਕੱਲ੍ਹ ਨੂੰ ਮੇਰੀ ਮਰੀ ਤੋਂ ਬਾਅਦ ਤੇਰੇ ਨਾਲ ਉਹ ਝਮੇਲਾ ਨਾ ਵੱਡਾ ਪਾਉਣ।
ਹੁਣ ਕੋਠੀ ਤੁਹਾਡੇ ਨਾਮ ਬੋਲਦੀ ਪਈ ਹੈ?
ਹੁਣ ਕੋਠੀ ਮੇਰੇ ਨਾਂ ਜਿਹੜੀ TS1 ਆ, ਉਹ ਮੇਰੇ ਨਾਂ ਨਿਕਲਿਆ ਵਾ। ਉਸ ਤੋਂ ਬਾਅਦ ਜੀ ਮੈਂ ਜਿਹੜੇ ਵਸੀਅਤ ਆ ਉਹ ਮੇਰੇ ਕੋਲੇ ਆ ਰਜਿਸਟਰਡ।
ਤੇ ਹੁਣ ਉਹ ਕੀ ਕਹਿੰਦੇ ਕੀ ਹੈ ਜੀ ਇੱਥੇ ਆ ਕੇ?
ਉਹ ਕਹਿੰਦੇ ਜੀ ਜਿਹੜੇ ਬੰਦੇ ਨੇ ਬਲਜੀਤ ਨੇ ਕਰਵਾਈ ਸੀ, ਉਸ ਤੋਂ ਬਾਅਦ ਮੇਰੇ ਤੇ ਉਲਟ ਹੋ ਗਿਆ, ਮੁੜ ਕੇ ਉਹਨਾਂ ਨੇ ਉਹਨਾਂ ਨੂੰ ਦੂਜੇ ਪਾਸੇ ਲਾ ਲਿਆ ਉਹਨੇ ਗੁਰਚਰਨ ਸਿੰਘ ਨੂੰ ਉਹਨੂੰ। ਪਰ ਜਦੋਂ ਮਾਤਾ ਦੀ ਆਪਣੀ ਜਨਵਰੀ ਫਰਵਰੀ ਦੇ ਵਿੱਚ ਡੈਥ ਹੋਈ ਆ 18 ਤਰੀਕ ਨੂੰ, ਉਹ ਇਸ ਦਿਨ ਡੈਥ ਹੋਈ ਨੂੰ ਮਰੀ ਪਈ ਨੂੰ ਛੱਡ ਕੇ ਇੰਡੀਆ ਆ ਗਿਆ। ਬਲਜੀਤ ਨੇ ਕਿਹਾ ਵੀ ਤੂੰ ਫਟਾਫਟ ਇੱਥੇ ਆ ਜਾ, ਵੀ ਜਿਹੜੀ ਕੋਠੀ ਦੇ ਟੈਕਸ ਤੇਰੇ ਨਾਂ ਭਰਾ ਦੇਣਾ, ਤੇਰਾ ਨਕਸ਼ਾ ਪਾਸ ਕਰਾ ਦਿੰਦਾ। ਉਹਨੇ ਜੋ ਸਾਰਾ ਕੀਤਾ ਉਸੇ ਨੇ ਕੀਤਾ ਜੀ। ਤੇ ਉਦੋਂ ਬਾਅਦ ਮਾਤਾ ਦੀ ਜਿਹੜੀ ਸੰਸਕਾਰ ਵੀ ਬਾਅਦ ਚ ਉੱਧਰ ਹੋਇਆ।
ਕਿਹੜੇ ਸਾਲ ਦੇ ਵਿੱਚ ਡੈਥ ਹੋਈ ਉਹਨਾਂ ਦੀ?
ਉਹਨਾਂ ਦੀ 2000 ਦੂਜੇ ਦੇ ਆਪਣਾ 23 ਚ ਹੋਈ ਹੈ।
23 'ਚ ਹੋਈ ਹੈ।
ਹਾਂਜੀ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਇਹ ਇਨਸਾਫ ਕਹਿੰਦੇ ਹਾਂ ਵੀ ਇੱਥੇ ਅਸੀਂ 25-30 ਸਾਲ ਦੇ ਰਹਿ ਰਹੇ ਹਾਂ, ਮੇਰੇ ਬੱਚੇ ਛੋਟੇ ਛੋਟੇ, ਤੇ ਅਸੀਂ ਇਸ ਘਰ ਦੇ ਵਿੱਚ ਦੂਜਾ ਬੱਚੇ ਪਲੇ ਆ, ਜੰਮੇ ਪਲੇ ਆ, ਤੇ ਸਾਨੂੰ ਇਹ ਜਿਹੜੀ ਮਾਤਾ ਜਗ੍ਹਾ ਦੇ ਕੇ ਗਈ ਆ ਵੀ ਇੱਥੇ ਸਾਨੂੰ ਹੁਣ ਰਹਿਣ ਦੇਣ। ਉਹ NRI ਆਪਦੇ ਜਾਣੀ NRI ਦੇ ਪਾ ਕੇ ਤੇ ਸਾਨੂੰ ਡਰਾ ਧਮਕਾ ਕੇ ਕੋਠੀ ਚੋਂ ਬਾਹਰ ਕੱਢਣਾ ਚਾਹੁੰਦੇ ਆ।
ਤੁਹਾਡੀ ਨਾਨੀ ਦਾ ਕੀ ਨਾਂ ਜੀ?
ਸੁਖਵਿੰਦਰ ਕੌਰ ਸੀ।
ਇਹ ਪ੍ਰਾਪਰਟੀ ਤੁਹਾਨੂੰ ਦੇ ਕੇ ਗਈ ਸੀ?
ਇਹ ਮੈਨੂੰ ਵਸੀਅਤ ਕਰਾ ਗਈ ਜੀ। ਹਾਂਜੀ।
ਤੇ ਜਿਹੜੇ ਤੁਹਾਡੇ ਨਾਲ ਰੌਲਾ ਪਾ ਰਹੇ ਆ, ਉਹ ਤੁਹਾਡੀ ਨਾਨੀ ਦੇ ਕੀ ਲੱਗਦੇ ਆ?
ਉਹ ਨਾਨੀ ਦਾ ਬੇਟਾ ਹੀ ਹੈ ਛੋਟਾ ਜੀ, ਜਿਹੜਾ ਜਿਸ ਰਣਜੀਤ ਸਿੰਘ ਆ, ਉਹ ਵੀ ਮੈਨੂੰ ਦੇ ਗਿਆ ਸੀ। ਡੈਥ ਆ ਉਹਦਾ ਮੇਰੇ ਕੋਲੇ ਜਿਹੜੀ ਹੈਗੀ ਆ ਆਪਣੀ ਪਾਵਰ ਆਫ ਅਟਾਰਨੀ ਉਧਰ ਦੀ 2012 ਦੀ ਆਈ ਸੀ।
ਪਰ ਉਹਨੇ ਮੈਨੂੰ ਸਾਰੇ ਕਾਸੇ ਦੀ ਦਿੱਤੀ ਸੀ, ਪਰ ਮੈਂ ਕਿਹਾ ਨਹੀਂ ਸੋਚਿਆ ਵੀ ਮੈਨੂੰ ਇਹ ਮਕਾਨ ਹੀ ਬਹੁਤ ਆ ਤੇ ਮੈਂ ਜਿਹੜੀ ਜ਼ਮੀਨ ਆ ਉਹ ਮੈਂ ਕੁੜੀਆਂ ਦਾ ਹੱਕ ਨਹੀਂ ਖੋਹਣਾ ਚਾਹੁੰਦਾ ਸੀ। ਉਹ ਮੈਂ ਆਪਦੀ ਜਿਹੜੀ ਪਾਵਰ ਆਫ ਅਟਾਰਨੀ ਰੱਖੀ ਰੱਖੀ ਆ, ਮੈਂ ਉਹਦੇ 'ਚ ਕੋਈ ਹਿੱਸਾ ਨਹੀਂ ਲਿਆ, ਨਾ ਕੋਈ ਮੈਂ ਜਗ੍ਹਾ ਲਈ ਆ, ਠੀਕ ਆ। ਉਹ ਜਿੱਦਣ ਉਹਨਾਂ ਦੀ 2022 ਦੇ ਵਿੱਚ ਡੈਥ ਹੋ ਗਈ ਆ, ਉਸ ਤੋਂ ਬਾਅਦ ਉਹ ਪਾਵਰ ਅਟਾਰਨੀ ਮੇਰੇ ਕੋਲੇ ਹਜੇ ਪਈ ਆ ਹੁਣ ਤੱਕ। ਤੇ ਜਿਹੜਾ ਜਸਵੀਰ ਸਿੰਘ ਆ ਉਹ ਮੇਰੇ ਹੱਕ ਵਿੱਚ ਆ, ਉਹ ਕਹਿੰਦਾ ਵੀ ਮਾਤਾ ਨੇ ਜਦੋਂ ਤੈਨੂੰ ਦੇ ਹੀ ਦਿੱਤੀ ਚੀਜ਼, ਸਾਡਾ ਕੋਈ ਹੱਕ ਨਹੀਂ ਇੱਥੇ।
ਇਹ ਰੌਲਾ ਤੁਹਾਡੀ ਰਿਸ਼ਤੇਦਾਰੀ ਆ ਦਾਰਾਂ ਦਾ ਹੀ ਹੈ ਵਿੱਚ ਆਪਸ 'ਚ?
ਹਾਂਜੀ।
ਇਹ ਰਿਸ਼ਤੇਦਾਰਾਂ ਦਾ ਹੀ ਹੈ ਨਾ ਰੌਲਾ?
ਇਹ ਰਿਸ਼ਤੇਦਾਰ ਨਹੀਂ, ਹਾਂਜੀ, ਇਹ ਇੱਕੋ ਹੀ ਜਿਹੜਾ ਗੁਰਚਰਨ ਸਿੰਘ ਕੱਲਾ ਰੌਲਾ ਪਾ ਰਿਹਾ, ਇਹ ਕਹਿੰਦਾ ਵੀ ਕੋਠੀ ਮੇਰੀ ਆ।
ਬਾਹਰਲਾ ਬੰਦਾ ਤਾਂ ਕੋਈ ਨਹੀਂ?
ਨਹੀਂ, ਬਾਹਰਲੇ ਬੰਦੇ ਜਿਹੜੇ ਨਾਲ ਲੱਗਦੇ ਆ, ਬਲਜੀਤ ਸਿੰਘ ਆ, ਠੀਕ ਆ, ਤੇ ਆਪਣਾ ਇਹ ਹੈਗਾ ਆਪਣਾ ਗੁਰਸੇਵਕ ਸਿੰਘ ਆ, ਬਲਵਿੰਦਰ ਸਿੰਘ ਆ, ਉਹ ਤਿੰਨ ਜਣੇ ਆ, ਜਗਰੂਪ ਸਿੰਘ ਆ, ਫਿਰ ਇੱਕ ਬੰਟੀ ਆ, ਉਹਦੇ ਨਾਲ ਅਣਪਛਾਤੇ ਬੰਦੇ ਪੰਜ ਸੱਤ ਆ। ਉਹ ਸਾਡੇ ਕੈਮਰੇ ਦੇ ਵਿੱਚ ਰਿਕਾਰਡ ਵੀ ਆ ਉਹਨਾਂ ਦੀਆਂ ਫੋਟੋਆਂ। ਪਰਸੋਂ ਇਹਨਾਂ ਨੇ ਪਹਿਲੇ ਦਿਨ ਆ ਕੇ ਮੇਰੇ ਗਲਮੇ ਨੂੰ ਹੱਥ ਪਾ ਕੇ ਧੱਕੇ ਮਾਰੇ ਆ।
ਕੀ ਹੋਇਆ ਉਹਦੇ ਬਾਅਦ?
ਗੁਰਚਰਨ ਸਿੰਘ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਆ, ਮੇਰੇ ਘਰ ਵਾਲੀ ਨਾਲ ਕੀਤੀ ਆ ਗੇਟ ਦੇ ਵਿੱਚ।
ਜੀ।
ਉਸ ਤੋਂ ਬਾਅਦ ਜਦੋਂ ਦੂਜਾ ਦਿਨ ਹੋਇਆ ਜੀ, ਇਹਨਾਂ ਨੇ ਇਹ ਜਦੋਂ ਥਾਣੇ ਚਲੇ ਗਏ, ਕਹਿੰਦੇ ਅਸੀਂ ਤੇਰੇ ਤੇ ਦਰਖਾਸਤ ਦਿੰਨੇ ਆ। ਅਸੀਂ ਵੀ ਕਿਹਾ ਚਾਹੇ ਅਸੀਂ ਆਉਂਦੇ ਆ, ਸਾਨੂੰ ਇਹ ਪੈ ਗਏ ਅੱਗੋਂ। ਚੱਲ ਅਸੀਂ ਇੱਕ 112 ਤੇ ਆਨਲਾਈਨ ਕੰਪਲੇਂਟ ਪਾਤੀ ਆ, ਉਹਦੀ ਪੁਲਿਸ ਵੀ ਆਈ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਉਸ ਤੋਂ ਬਾਅਦ ਇਹ SHO ਕੋਲੇ ਜਾ ਕੇ ਇਹ ਆਪਦੀ ਕੰਪਲੇਂਟ ਲਿਖਾਇਆ ਇਹ ਆ। ਫਿਰ ਇਹਨਾਂ ਨੇ ਹਾਂ ਜੀ ਆ ਕੇ ਤੇ ਇੱਥੇ ਆਪਦਾ ਇਹ ਕਹਿੰਦੇ ਵੀ ਸਾਨੂੰ NRI ਅਸੀਂ ਘਰੇ ਨਹੀਂ ਵੜਨ ਦਿੰਦੇ। ਆਹੀ ਗੱਲ, ਆਹੀ ਬਾਤ ਆ ਜੀ। ਇਹ ਡਰਾਉਂਦੇ ਧਮਕਾਉਂਦੇ ਆ, ਕਬਜ਼ਾ ਸਾਡਾ ਜੀ ਉਦੋਂ ਤੋਂ ਹੀ।
ਕਬਜ਼ਾ ਤੁਹਾਡਾ ਹੀ ਆ?
ਅਸੀਂ ਹੁਣ ਵੀ ਦੇਖ ਲਓ ਅੰਦਰ ਖੋਲ੍ਹ ਬਾਰ ਕੇ ਸਮਾਨ ਪਿਆ, ਹਾਂਜੀ, ਜੋ ਸਭ ਆ ਤੇ ਸਾਡੇ ਬੈੱਡ ਬਿਸਤਰੇ ਸਭ ਪਏ ਆ ਜੀ।
ਤੁਸੀਂ ਇੱਥੇ ਰਹਿੰਦੇ ਜਾਂ ਕਿਤੇ ਹੋਰ ਵੀ ਰਹਿ
ਨਹੀਂ, ਰਿਹਾਇਸ਼ ਉੱਥੇ ਸਾਡੇ ਬਾਹਰ ਪਸ਼ੂ ਰੱਖੇ ਆ ਜੀ। ਉਹ ਜਿਹੜਾ ਇਹਦਾ ਵੱਡਾ ਭਰਾ ਜਸਵੀਰ ਸਿੰਘ ਆ, ਉਹ ਪਿਛਲੇ ਸਾਲ ਮਕਾਨ ਪਾ ਕੇ ਗਿਆ, ਉਹਦਾ ਮਕਾਨ ਆ ਜਿਹੜਾ ਸਮਾਨ ਪਿਆ ਵਾ ਉੱਥੇ। ਦੂਜੇ ਪਾਸੇ ਅਸੀਂ ਜਿਹੜਾ ਹੈਗਾ ਪਸ਼ੂਆਂ ਵਾਲਾ ਜਿਹੜਾ ਉਹ ਤੋਂ ਕਹਿ ਕੇ ਰਖਵਾਇਆ ਵੀ ਅਸੀਂ ਆਪਦਾ ਮਾਲ ਡੰਗਰ ਰੱਖਣਾ ਇੱਥੇ। ਦਿਨੇ ਅਸੀਂ ਪਸ਼ੂਆਂ ਕੋਲੇ ਚਲੇ ਜਾਂਦੇ ਆ ਤੇ ਇੱਕ ਜਣਾ ਇੱਥੇ ਹੁੰਦਾ, ਸ਼ਾਮ ਨੂੰ ਅਸੀਂ ਸਾਰੇ ਇੱਥੇ ਆ ਜਾਂਦੇ ਆ, ਇੱਕ ਜਣਾ ਉੱਥੇ ਹੁੰਦਾ।
ਦੀ ਕੋਠੀ ਦਾ ਕੋਈ ਰੌਲਾ ਹੈਗਾ, ਤੁਸੀਂ ਹੁਣ ਇੱਥੇ ਪਹੁੰਚੇ ਹੋ ਮੌਕੇ ਤੇ, ਇਹ ਕੀ ਮਾਮਲਾ ਜੀ? ਕੀ ਕੋਈ ਕਬਜ਼ੇ ਕੁਬਜ਼ੇ ਦੀ ਗੱਲ ਕੀਤੀ ਜਾ ਰਹੀ ਹੈ?
ਨਹੀਂ, ਕਬਜ਼ੇ ਦਾ ਗੱਲ ਇਹ ਆ, ਇਹਨਾਂ ਦਾ ਦੋਹਤਾ ਹੀ ਹੈਗਾ ਵਾ, ਰਿਸ਼ਤੇਦਾਰ ਆ। ਇਹਨਾਂ ਦੇ ਦੱਸਣ ਮੁਤਾਬਕ ਉਹਨੂੰ ਪਹਿਲਾਂ ਇਹਨਾਂ ਨੇ ਕੋਠੀ ਇੱਕ ਸਾਈਡ ਤੇ ਬਣਾ ਕੇ ਦੇਤੀ ਆ, ਪਰ ਜਿਹੜੀ ਇਹਨਾਂ ਦੀ ਆਪਣੀ ਜੱਦੀ ਕੋਠੀ ਸੀਗੀ ਉਹਦੇ ਤੇ ਉਹਦੇ ਕੋਲ ਹੀ ਚਾਬੀਆਂ ਸੀਗਾ, ਦੇਖ ਰੇਖ ਉਹੀ ਕਰਦਾ ਸੀਗਾ। ਹੁਣ ਇਹ ਬਾਹਰੋਂ ਆਇਆ, ਪਰ ਉਹਨੇ ਆਪਦਾ ਜਿੰਦਾ ਲਾ ਕੇ ਲੋਕ ਲਾ ਲਿਆ, ਇਹਨਾਂ ਨੂੰ ਉਹਦੇ 'ਚ ਵੜਨ ਨਹੀਂ ਦੇ ਰਿਹਾ। ਹੁਣ ਅੱਜ ਤਹਿਸੀਲਦਾਰ ਵੀ ਆਏ ਆ ਮੌਕੇ ਤੇ, ਜਿਹੜੀ ਇਹਨਾਂ ਨੂੰ ਸਵੇਰੇ ਦੋਵੇਂ ਪਾਰਟੀਆਂ ਨੂੰ ਉੱਥੇ ਮੌਕੇ ਤੇ ਬੁਲਾਇਆ, ਜਿਹੜੀ ਅਗਲੀ ਕਾਰਵਾਈ ਆ ਇਹ ਉਦੋਂ ਬਾਅਦ ਅਮਲ 'ਚ ਲਿਆਂਦੀ ਜਾਊਗੀ।
ਸਰ, ਉਹਨਾਂ ਦਾ ਕਹਿਣਾ ਹੈਗਾ ਕਿ ਮੇਰੇ ਕੋਲ ਜਿਹੜੀ ਹੈਗੀ ਇਸ ਕੋਠੀ ਦੀ ਰਜਿਸਟਰੀ ਹੈਗੀ ਹੈ, ਮੇਰੀ ਨਾਨੀ ਨੇ ਮੈਨੂੰ ਵਸੀਅਤ ਵਗੈਰਾ ਕਰਕੇ ਦਿੱਤੀ ਸੀ।
ਉਹ ਇਹ ਸਾਰਾ ਮਾਲ ਮਹਿਕਮਾ ਦੇਖੂਗਾ ਕੱਲ੍ਹ ਨੂੰ, ਦੋਵੇਂ ਪਾਰਟੀਆਂ ਨੂੰ ਬੁਲਾਇਆ ਉੱਥੇ।
ਹਾਂਜੀ, ਗੁਰਚਰਨ ਸਿੰਘ ਢਿੱਲੋਂ ਜੀ।
ਢਿੱਲੋਂ ਸਾਹਿਬ, ਤੁਸੀਂ ਕੋਠੀ ਦੇ ਬਾਹਰ ਖੜੇ ਹੋ, ਬਾਹਰੋਂ ਆ ਰਹੇ ਹੋ, ਤੁਹਾਡੇ ਸਮਾਨ ਇੱਥੇ ਪਿਆ, ਕੀ ਮਸਲਾ ਹੈਗਾ ਜੀ?
ਚੱਕਰ ਕੋਈ ਨਹੀਂ, ਮੈਂ ਉੱਥੋਂ 8 ਤਰੀਕ ਨੂੰ ਇੱਥੇ ਆਇਆ ਵਾਂ।
ਤੇ ਜਦੋਂ ਮੈਂ ਘਰੇ ਆ ਕੇ ਤੇ ਦੇਖਿਆ ਲੋਕ ਲੱਗੇ ਸੀਗੇ। ਜਿਹੜੇ ਇੱਥੇ ਸਾਡੇ ਰਿਸ਼ਤੇਦਾਰ ਸੀ ਗਾਂਹ ਦੀ ਗਾਂਹ, ਉਹ ਇੱਥੇ ਬੈਠੇ ਰਹਿੰਦੇ ਸੀ, ਅੱਗੇ ਅੱਗੇ ਛੱਡ ਕੇ ਚਾਬੀਆਂ ਦੇ ਕੇ ਗਏ ਸੀ ਸੰਭਾਲਣ ਵਾਸਤੇ। ਫਿਰ ਉਹਨਾਂ ਨੂੰ ਕੋਠੀ ਖੇਤ ਪਾ ਕੇ ਦਿੱਤੀ ਗਈ ਆ ਇੱਕ, ਉੱਥੇ ਸਾਰੇ ਜਾਣੇ ਉੱਥੇ ਰਹਿੰਦੇ, ਰਿਹਾਇਸ਼ ਉਹਨਾਂ ਦੀ ਉੱਥੇ ਸੀ। ਮੈਂ ਇੱਥੋਂ ਜਾ ਕੇ ਉਹਨਾਂ ਦੇ ਕੋਲੋਂ ਇੱਕ ਮੁੰਡੇ ਨੂੰ ਪਹਿਲਾਂ ਭੇਜਿਆ ਚਾਬੀਆਂ ਲੈਣ ਵਾਸਤੇ, ਉਹ ਕਹਿੰਦੇ ਵੀ ਚਾਬੀਆਂ ਉਹਨੂੰ ਕਹੇ ਆਪ ਲੈ ਜੇ। ਜਦੋਂ ਮੈਂ ਘਰੇ ਜਾ ਕੇ ਚਾਬੀਆਂ ਮੰਗੀਆਂ, ਕਹਿੰਦੇ ਸਾਡਾ ਕਬਜ਼ਾ, ਅਸੀਂ ਚਾਬੀਆਂ ਨਹੀਂ ਦੇਣੀਆਂ।
ਤੇ ਤੁਸੀਂ ਕਦੋਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਮਰੀਕਾ ਤੋਂ ਆਏ ਜੀ।
ਅਮਰੀਕਾ ਤੋਂ ਆਏ। ਤੇ ਕਦੋਂ ਗਏ ਸੀ ਤੁਸੀਂ ਅਮਰੀਕਾ ਜੀ?
ਹਾਂਜੀ, ਸਾਨੂੰ 1999, 20-22 ਸਾਲ ਹੋ ਗਏ।
22 ਸਾਲ ਹੋ ਗਏ। ਤੇ 22 ਸਾਲ ਤੋਂ ਹੀ ਇਹ ਰਹਿ ਰਹੇ ਤੁਹਾਡੇ?
ਹਾਂਜੀ, ਅਸੀਂ ਇਹ ਉਦੋਂ ਪਹਿਲਾਂ ਦੇ ਸਾਡੇ ਨਾਲ ਹੀ ਰਹਿੰਦੇ ਸੀ, ਨਿੱਕੇ ਨਿੱਕੇ ਹੋ ਗਏ ਇੱਥੇ ਰਹਿੰਦਾ ਰਿਹਾ ਨਾਲ।
ਇਕੱਠੇ ਰਹਿੰਦੇ ਸੀ ਪਹਿਲਾਂ?
ਹਾਂਜੀ, ਇਕੱਠੇ ਰਹਿੰਦੇ ਹੁੰਦੇ ਸੀ ਜੀ।
ਤੇ ਇਹਨਾਂ ਨੂੰ ਤੁਸੀਂ ਇਹ ਕੋਠੀ ਜਿਹੜੀ ਹੈਗੀ ਹੈ ਵੈਸੇ ਹੀ ਦਿੱਤੀ ਸੀ ਜਾਂ ਕੋਈ ਰਜਿਸਟਰੀ ਕਰਾਈ ਜਾਂ ਕੋਈ ਵਸੀਅਤਨਾਮਾ?
ਨਾ ਜੀ ਨਾ, ਕੁਛ ਨਹੀਂ ਅਸੀਂ ਕਰਾਇਆ ਗਾ। ਅਸੀਂ ਤਾਂ ਸਿਰਫ ਸਾਡੇ ਨਾਲ ਰਹਿੰਦੇ ਹੁੰਦੇ ਪਲੀ ਗਏ, ਤੇ ਅਸੀਂ ਤਾਂ ਨਾ ਕੋਠੀ ਦਾ ਰੈਂਟ ਨਾ ਕੋਈ ਅਸੀਂ ਆਪਦੇ ਕੋਲੋਂ ਇਹਨੂੰ ਦੁੱਧ ਦਾਣੇ ਸਾਰਾ ਕੁਛ ਆਪਦੇ ਕੋਲੋਂ ਦਿੰਦੇ, ਖਰਚਾ ਦਿੰਦੇ ਸੀ ਅਸੀਂ।
ਉਹਨਾਂ ਦਾ ਕਹਿਣਾ ਵੀ ਸਾਨੂੰ ਵਸੀਅਤ ਕੀਤੀ ਸੀ ਉਹਨਾਂ ਦੀ ਮਾਸੀ ਦੀ ਨਾਨੀ ਨੇ ਤੇ ਸਾਨੂੰ ਰਜਿਸਟਰੀ ਸਾਡੇ ਕੋਲ, ਸਾਰਾ ਕੁਝ ਸਾਡੇ ਕੋਲ ਹੈਗਾ।
ਨਹੀਂ ਜੀ, ਉਹ ਸਾਰਾ ਕੁਝ ਝੂਠਾ ਕਰਾਇਆ। 80 ਸਾਲ ਦੀ ਬਜ਼ੁਰਗ ਸੀਗੀ, ਉਹਨੂੰ ਹੁਣ ਕੁਛ ਨਹੀਂ ਪਤਾ ਸੀਗਾ ਕੀ ਹੋ ਰਿਹਾ ਕੀ ਨਹੀਂ ਹੈ। ਉਹਦਾ ਕੰਨਾਂ ਤੋਂ ਵੀ ਉਹ ਬਾਹਲਾ ਸੁਣਦਾ ਸੁਣਦਾ ਨਹੀਂ ਸੀ ਹੁੰਦਾ ਸੀਗਾ, ਉੱਚਾ ਬਹੁਤ ਸੁਣਦਾ ਸੀਗਾ।
ਤੇ ਤੁਸੀਂ ਇੰਡੀਆ 8 ਤਰੀਕ ਨੂੰ ਆਏ ਸੀਗੇ?
ਲਾਸਟ ਈਅਰ 'ਚ ਮੈਂ ਇੱਥੇ ਫੇਰ ਗਿਆ, ਹੋ ਕੇ ਗਿਆ 2 ਮਹੀਨੇ ਲਾ ਕੇ।
ਇੱਥੇ ਘਰ 'ਚ ਹੀ ਰਹੇ ਸੀ?
ਹਾਂਜੀ, ਇਸ ਘਰ ਦੇ ਵਿੱਚ ਸਾਰਾ ਸਮਾਨ ਵਿੱਚ ਪਿਆ, ਮੈਂ ਇੱਥੇ ਦੱਸ ਸਕਦਾ ਤੁਹਾਨੂੰ।
ਤੇ ਹੁਣ ਅੱਜ ਜਿਹੜਾ ਤੁਹਾਨੂੰ ਫੋਰਸ ਬੁਲਾਉਣੀ ਪਈ ਹੈ, ਅੱਜ ਕੀ ਮਸਲਾ ਹੋਇਆ?
ਕਿਉਂਕਿ ਉਹ ਚਾਬੀਆਂ ਨਹੀਂ ਘਰ ਦੀਆਂ ਮੈਨੂੰ ਵੜਨ ਦਿੰਦੇ। 4 ਦੇ 3 ਦਿਨ ਹੋ ਗਏ ਮੈਨੂੰ ਬਾਹਰ ਤੁਰਿਆ ਫਿਰਦਾ, ਕਿਸੇ ਹੋਰ ਘਰੇ ਘਰ ਪੈਂਦਾ, ਕਿਤੇ ਉਸ ਘਰੇ ਪੈਂਦਾ। ਤੇ ਮੈਂ ਕੋਠੀ ਦੇ ਆਪਦੀਆਂ ਚਾਬੀਆਂ ਲੈਣ ਚਾਹੁੰਦਾ, ਉਹਨਾਂ ਨੂੰ ਘਰੋਂ ਬਾਹਰ ਕੱਢਿਆ ਏ। ਬਸ ਮੈਨੂੰ ਹੋਰ ਕੁਛ
ਤੁਹਾਨੂੰ ਹੁਣ ਤੁਹਾਡੀ ਕੋਠੀ 'ਚ ਵੜਨ ਲਈ ਕਿਹੜੇ ਕਿਹੜੇ ਅਧਿਕਾਰੀ ਆਏ ਆ?
ਸਾਰਾ ਜੀ ਆ ਜੋ ਵੀ ਪੁਲਿਸ ਆ, ਜੋ ਸਾਰੇ ਉੱਚੇ ਅਹੁਦਿਆਂ ਤੇ ਲੱਗੇ, ਸਾਰੇ ਇੱਥੇ ਆ ਮੌਜੂਦ ਆ ਗਏ ਆ।
ਇਹ ਜਗ੍ਹਾ ਕਿਹਦੇ ਨਾਂ ਸੀਗੀ?
ਇਹ ਪਹਿਲਾਂ ਜਗ੍ਹਾ ਮੇਰੇ ਡੈਡੀ ਦੇ ਨਾਂ ਸੀ, ਪਹਿਲਾਂ ਦਾਦੇ ਪੜਦਾਦਿਆਂ ਦੇ ਨਾਂ ਸੀਗੀ ਪਹਿਲਾਂ। ਹਾਂਜੀ, ਇੱਥੇ ਚੁਆਰਾ ਪਾਇਆ ਹੁੰਦਾ ਸੀ ਪਹਿਲਾਂ, ਫਿਰ ਉਹ ਢਾਹ ਕੇ ਦਾਦਾ ਪੜਦਾਦੇ, ਫਿਰ ਚਾਰਾਂ ਭਰਾਵਾਂ ਨੇ ਵੰਡ ਵੰਡਾਇਆ ਕਰ ਲਿਆ ਸੀ ਪਿਓ ਡੈਡੀ ਹੁਣੀਆਂ ਨੇ। ਉਹ ਫਿਰ ਮੇਰੇ ਡੈਡੀ ਦੇ ਨਾਂ ਤੇ ਕਰਤਾ, ਇੱਧਰਲੇ ਪਾਸੇ ਅਸੀਂ ਘਰ ਪਾ ਲਿਆ। ਫਿਰ ਨਕਸ਼ਾ ਮੇਰੇ ਪਾਸੇ ਹੋਇਆ, ਮੇਰੇ ਨਾਂ ਤੇ ਹੋਇਆ ਵਾ, ਕਿਉਂਕਿ ਡੈਡੀ ਬਜ਼ੁਰਗ ਸੀ, ਉਹਨਾਂ ਅੰਗੂਠਾ ਲਾਤਾ, ਉਹ ਕਹਿੰਦੇ ਤੂੰ ਆਪਦੇ ਨਾਂ ਤੇ ਕਰਾ ਲਾ, ਤੇ ਬਿਮਾਰ ਰਹਿੰਦੇ ਸੀ ਉਹ। ਤੇ ਮੁੜ ਕੇ ਆ ਬਿਜਲੀ ਦਾ ਬਿੱਲ ਵੀ ਮੈਂ ਤਾਰਦਾ, ਪ੍ਰਾਪਰਟੀ ਟੈਕਸ ਵੀ ਮੈਂ ਤਾਰਿਆ ਇਸ ਘਰ ਦਾ।
ਪਿਛਲੇ ਕਿੰਨੇ ਸਾਲਾਂ ਤੋਂ ਤੁਸੀਂ ਤਾਰ ਰਹੇ ਹੋ ਪ੍ਰਾਪਰਟੀ ਟੈਕਸ?
ਹਾਂਜੀ, ਜਦੋਂ ਦਾ ਇਹ ਪਾਈ ਆ ਜੀ, ਜਦੋਂ ਦਾ ਟੈਕਸ ਲੱਗਿਆ ਉਦੋਂ ਦਾ ਹੀ ਤਾਰੀ ਜਾਂਦੇ।
ਕਿੰਨੇ ਸਾਲਾਂ ਤੋਂ ਤਾਰ ਰਹੇ ਹੋ? ਉਹਨਾਂ ਨੂੰ ਤੁਸੀਂ ਕੋਈ ਰਿਟਰਨ ਦਿੱਤਾ ਹੋਵੇ ਕੁਝ ਲਿਖ ਕੇ, ਤੁਹਾਡੇ ਕਿਸੇ ਰਿਸ਼ਤੇਦਾਰ ਨੇ, ਤੁਹਾਡੇ ਡੈਡੀ ਨੇ ਜਾਂ ਕਿਸੇ ਨੇ ਲਿਖ ਕੇ ਦਿੱਤਾ ਸੀ ਉਹਨਾਂ ਨੂੰ?
ਕਿਹਨਾਂ ਨੂੰ?
ਜਿਹੜੇ ਰਹਿ ਰਹੇ ਨੇ ਇਸ ਵੇਲੇ, ਕੌਣ ਰਹਿ
ਨਾ ਜੀ ਨਾ, ਅਸੀਂ ਕੁਛ ਨਹੀਂ ਦਿੱਤਾ ਉਹਨਾਂ ਨੂੰ, ਟੈਕਸ ਵੀ ਮੈਂ।
ਇੱਥੇ ਕੌਣ ਕੌਣ ਲੋਕ ਰਹਿ ਰਹੇ ਨੇ ਹੁਣ ਅੰਦਰ?
ਰਹਿ ਕੌਣ ਰਿਹਾ ਇੱਥੇ?
ਹੈਂ ਜੀ, ਇੱਥੇ ਕੋਈ ਨਹੀਂ ਰਹਿ ਰਿਹਾ ਸੀਗਾ ਜੀ, ਖਾਲੀ ਸੀ ਇਹ ਜਦੋਂ ਮੈਂ ਗਿਆ ਵਾਂ।
ਕੌਣ ਰਹਿ ਰਿਹਾ?
ਆਹ ਹੁਣ ਜਦੋਂ ਮੈਂ ਇੱਥੇ ਆਇਆ ਉਦੋਂ ਖਾਲੀ
ਉਹ ਕੌਣ
ਨਹੀਂ, ਤੁਸੀਂ
ਪਈ ਸੀ।
ਲੋਕ ਨੇ ਜਿਹੜੇ ਤੁਹਾਨੂੰ ਅੰਦਰ ਨਹੀਂ ਵੜਨ ਦੇ ਰਹੇ?
ਕਿਹਾ ਨਾ ਮੇਨਟੇਨ ਵਾਸਤੇ ਇੱਥੇ ਦਿੱਤਾ ਬਿਠਾਇਆ ਹੋਇਆ ਸੀ।
ਹਾਂਜੀ, ਇਕਬਾਲ ਸਿੰਘ ਇੱਥੇ ਰਹਿੰਦਾ, ਉਹਦੀ ਫੈਮਿਲੀ ਰਹਿੰਦੀ, 4 ਜਣੇ ਸੀਗੇ।
ਤੁਹਾਡੇ ਕੀ ਰਿਸ਼ਤਾ ਹੈ ਇਕਬਾਲ ਸਿੰਘ?
ਸਾਡੀ ਕੋਈ ਉਹਨਾਂ ਨੇ ਬਾਹਲੀ ਰਿਸ਼ਤੇ, ਮਾਂ ਦੀ ਰਿਸ਼ਤੇਦਾਰੀ ਸੀ ਉਹਨਾਂ ਨੇ ਖਾਸ।
ਤੁਹਾਡੀ ਮਦਰ ਦੀ ਉਹਨਾਂ ਦੇ ਨਾਲ ਰਿਸ਼ਤੇਦਾਰੀ ਸੀ।
ਹਾਂਜੀ ਹਾਂਜੀ ਹਾਂਜੀ, ਗਾਂਹ ਦੀ ਗਾਂਹ ਰਿਸ਼ਤੇਦਾਰੀ ਸੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੰਗ ਇਹੀ ਕਰਦੇ ਹਾਂ, ਕੋਠੀ ਵਿਹਲੀ ਕਰਾਈ ਜਾਵੇ, ਮੈਨੂੰ ਅੰਦਰ ਵਾੜ।